ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕੀ ਹਾਲ ਚਾਲ ਹੈ, ਕਿਵੇਂ ਹੋ ਸਾਰੇ? ਤੇ ਅੱਜ ਚੱਲੇ ਆਪਾਂ, ਸਤਵੀਰ ਦਾ ਵਿਆਹ ਹੈ ਕੱਲ੍ਹ ਨੂੰ ਨਾ ਪਰਸੋਂ ਨੂੰ। ਅੱਜ ਭੋਗ ਤੇ ਬਾਅਦ 'ਚ ਸ਼ਾਮ ਨੂੰ ਡੀਜੇ, ਵਿੱਚ ਵਿਚਾਲੇ ਕਬੂਤਰਾਂ ਦਾ ਕੰਮ, ਬਲੌਗ ਦਾ ਪੂਰਾ ਬਣਾਉਣਾ ਹੀ ਬਣਾਉਣਾ ਆਪਾਂ ਨੇ। ਤੇ ਟਿੱਡੀ ਮੁੱਛ ਤਿਆਰ ਹੈ, ਹਾਂ ਵੀ ਤਿਆਰ ਹੈ, ਜੱਸਾ ਵੀ ਤਿਆਰ ਹੈ, ਗੁਰੀ ਵੀ ਤਿਆਰ ਹੈ।
ਹਾਈ।
ਚੱਲੀਏ ਬਈ ਮਿੱਤਰੋ, ਚੱਲਦੇ ਆਂ ਫਿਰ, ਮਿਲਦੇ ਆਂ ਸੁੱਖੇ ਨੂੰ ਜਾ ਕੇ। ਲਓ ਵੀ ਬਹੁਤ ਔਖੇ ਵਿਹਲੇ ਹੋਏ ਆ ਤੇ ਧੁੱਪ ਵੀ ਪੂਰੀ, ਮੈਂ ਕਹਿੰਦਾ ਕਹਿਰ ਕਰਿਆ ਪਿਆ ਅੱਜ ਧੁੱਪ ਨੇ। ਲੋਹੜੀ ਦਾ ਦਿਨ ਹੈ। Happy Lohri, happy Lohri, happy Lohri.
Happy Lohri, happy happy Lohri.
ਆ ਨੌਜਵਾਨ ਪਤੰਗ ਚੜਾ ਰਹੇ ਨੇ, ਭਾਊ ਸਿੰਘ ਫਿਰ ਰਿਹਾ ਹੈ। ਤੇ ਬੱਚੇ ਨਵੇਂ ਪਾ ਲਏ ਬਾਈ, ਦੋ ਹੋਰ ਨਵੇਂ, ਔਰ ਰੱਤਾ ਤੇ ਆ ਕੱਲ ਵਾਲਾ। ਹੁਣ ਕਢਾਈਏ ਆਪਾਂ ਇਹਨਾਂ ਦੇ ਕਿਹੜੇ, ਪਰਸੋਂ ਵਾਲਾ ਸੌਰੀ, ਘੇਰੇ ਕਢਾਈਏ ਫਿਰ ਦੋ ਬੱਚੇ ਅੱਜ ਬੰਦ ਕਰ ਦਿੰਨੇ ਨੇ ਡਾ ਕੇ। ਦਾਣਾ ਪਾਣੀ ਪਾਤਾ, ਗਰਮ ਪਾਣੀ ਪਾਇਆ ਤਾਂ ਜੱਸੇ, ਬੱਚੇ ਸਾਰੇ ਕਾਇਮ ਨੇ। ਉਹ ਚੋਗਾ ਲੈ ਰਿਹਾ, ਉਹ ਦੇਖੋ, ਉਹ ਦੇਖੋ। ਤੇ ਝਾੜੇ ਪੈ ਗਏ ਸਾਰੇ ਬੱਚੇ। ਤੇ ਹੁਣ ਬਾਈ ਆਪਾਂ ਚੱਲਦੇ ਆਂ ਕੋਠੇ ਤੇ। ਚੱਲੀਏ ਅਮਰਤ?
Hi.
ਜਾਣਾ ਤੇ ਵੀ ਨਵੇਂ ਖੁੱਡੇ ਦੇਖ ਕੇ ਆਉਣੇ ਨੇ।
ਹਾਂ। ਹਾਈ।
ਬਸ ਠੀਕ ਹੈ, ਚੱਲ ਬਈ ਜੱਸੇ ਲੈ ਕੇ ਉੱਪਰ ਡੱਬੇ ਨੂੰ ਬੰਨ ਲਾ ਛਤਰੀ ਤੇ ਮੈਂ ਚਾਹ ਲੈ ਕੇ ਆਇਆ ਉੱਪਰ ਨੂੰ, ਠੀਕ ਹੈ? ਹੂੰ, ਲੈ ਚੱਲ। ਹਾਂ ਲੋਹੜੀ ਮਨਾਉਣੀ ਅੱਜ। ਹਜ਼ਾਰ ਰੁਪਈਆ ਸਾਲੇ ਤੈ ਤੈ ਕੀ ਕਰਨਾ ਹਜ਼ਾਰ? ਹਾਂ ਅੱਜ ਭਾਊ ਦਾ ਪੈਗ ਚੱਲੂ। ਠੀਕ ਹੈ, ਛਲਟ ਠੀਕ ਹੈ, ਧੋਈ ਨਾ ਸਾਲਿਆ, ਨਵੀਆਂ ਲਿਆ ਲਿਆ ਸਿੱਟੀ ਚੱਲ। ਠੀਕ ਆ, ਤੇ ਚਲੋ ਬਾਈ ਰਮਾਲ ਕਰਕੇ ਵਾਲ ਵੂਲ ਤਾਂ ਹੁਣ ਤੁਹਾਨੂੰ ਪਤਾ ਐਸਾ ਵੈਸਾ ਹੋਇਆ ਪਿਆ ਕੰਮ। ਤੇ ਚੱਲਦੇ ਆ ਹੁਣ ਆਪਾਂ ਉੱਪਰ ਨੂੰ, ਠੀਕ ਆ? ਬੱਚੇ ਉਡਾਈਏ ਪਹਿਲਾਂ ਜਾ ਕੇ। ਚਲੋ ਕੀ ਹੋ ਗਿਆ ਹੈ? ਚਲੋ ਚਲੋ ਚਲੋ, ਪਹੁੰਚ ਗਏ ਬਾਈ ਕੋਠੇ ਤੇ। ਹਾਂ ਵੀ ਜੱਸੇ ਓਏ ਕਿਵੇਂ ਆ ਖੁੱਡੇ?
ਠੀਕ ਹੈ।
ਤੈਨੂੰ ਬੰਦ ਕਰੀਏ? ਤੇ ਇੱਕ ਮੇਰੇ ਵੀਰ ਦਾ ਹਨਾ ਕਮੈਂਟ ਆਇਆ ਤਾਂ ਕਹਿੰਦੇ ਵੀ ਬਾਈ ਤਿੰਨ ਇੰਚ ਚਾਰ ਇੰਚ ਚਾਹੀਦੀ ਹੈ ਚੌੜੀ ਫੱਟੀ। ਵੀਰੇ ਆਹ ਦੇਖ ਲਓ ਇੰਨੀ ਚੌੜੀ ਹੈ, ਕੋਈ ਨਾ ਚੇਂਜ ਕਰ ਦਾਂਗੇ ਆਪਾਂ, ਇਹ ਤੋਂ ਵੱਧ ਚੌੜੀਆਂ ਲੈ ਆਵਾਂਗੇ ਦੋ ਉਂਗਲ ਹੋਰ, ਠੀਕ ਹੈ? ਕੋਈ ਚੱਕਰ ਨਹੀਂ ਬਾਈ, ਚੇਂਜ ਕਰ ਦਾਂਗੇ ਆਪਾਂ ਫੱਟੀਆਂ। ਤੇ ਹਲੇ ਉੱਪਰ ਹੁਣ ਧੁੱਪ ਪੰਜ ਚਾਰ ਦਿਨ ਲੱਗ ਲਵੇ, ਜਦ ਨੂੰ ਲਿਆਵਾਂਗੇ ਫੱਟੀਆਂ ਫੱਟੀਆਂ, ਕੋਈ ਚੱਕਰ ਨਹੀਂ ਬਾਈ। ਜਿੱਥੇ ਹੁਣ ਇੰਨੇ ਪੈਸੇ ਖੁੱਡਿਆਂ ਤੇ ਲਾਤੇ, ਫੱਟੀਆਂ ਤੇ ਵੀ ਲਾ ਦਾਂਗੇ ਯਾਰ, ਕੋਈ ਕਿਹੜੀ ਟੈਨਸ਼ਨ ਹੈ। ਔਰ ਡੱਬਾ ਬਿਠਾਤਾ ਤੇ ਆਹ ਬੱਚੇ ਛੱਡਦੇ ਆ ਪਹਿਲਾਂ ਇੱਕ ਇੱਕ ਕਰਕੇ, ਚਾਰੇ ਛੱਡਦੇ ਆ ਢਾਂਗੀ ਤੇ, ਫੇਰ ਢਾਂਗੀ ਤੋਂ ਉਡਾਵਾਂਗੇ। ਛੱਡ ਵੀ ਜੱਸੇ, ਲਿਆ ਇਕੱਠੇ ਛੱਡਾਂਗੇ। ਕਿੰਨੇ ਕੁ ਦਾਣੇ ਖਾਦੇ ਹੋਏ ਆ?
ਪੂਰੇ।
ਆਏ ਬਾਈ ਉਹ ਲਾਲ ਬੇਟ ਦਾ ਬੱਚਾ, ਦੇਖੋ ਤਾਂ ਲਾਲ ਚੀਨਾ। ਓਕੇ ਰਿਪੋਰਟ। ਇੱਧਰ ਨੂੰ ਅੱਖਾਂ ਸਾਫ਼ ਦਿਖਣੀ ਹੈ। ਹੈ ਦੇਖੋ ਪੂਰੀਆਂ ਅੱਖਾਂ ਪੂਰੀਆਂ। ਛੱਡਣਾ ਚੱਲ ਬਈ,
ਛੱਡਦੇ ਇਹਨੂੰ ਵੀ।
ਓਕੇ ਰਿਪੋਰਟ ਛੱਡ ਦੇ। ਉਹ ਵੀ ਗਿਆ ਛਤਰੀ ਤੇ। ਇਹ ਟੂਸੇ ਡੰਡੇ ਵਾਲਾ ਗਿਆ ਪੂਰੇ ਜੇ ਪੁੱਟੇ ਦਾ। ਆ ਜਿਹੜਾ ਬੱਚਾ ਮਰਿਆ ਆਪਣਾ ਉਹਦਾ ਭਾਈ ਹੈ ਕਿਆ ਉਹਦਾ ਹੀ ਹੈ ਇਹ?
ਕਿਹੜੇ
ਆਹਾ ਹਾ ਇਹਦੀ
ਇਹਦਾ ਜਿਹੜਾ ਉਹਦਾ ਲਾਲ ਸਿਰੇ ਦਾ ਭਾਈ ਆ ਜਿਹੜਾ ਹੁਣ ਛੱਡਿਆ।
ਹਾਂ, ਜਿਹੜਾ ਪਹਿਲਾਂ ਲਾਲ ਸਿਰਾ ਲਾਲ ਬੈਠਦਾ ਛੱਡਿਆ ਉਹਦਾ ਭਾਈ ਆਹ ਰੱਤਾ ਨਵਾਂ ਬੱਚਾ, ਜਮਾਂ ਹੀ ਆਨੋੜ ਬੱਚਾ। ਦੇਖਦੇ ਹਾਂ ਜੇ ਘੇਰੇ ਕੱਢ ਲਵੇ ਅੱਜ। ਤੇ ਓਹੋ ਉਹ ਸਾਲਾ ਉੜ ਗਿਆ, ਉੜ ਗਿਆ ਜੱਸੇ। ਇਹਨੂੰ ਛੱਡੀ ਛੱਡੀ ਖੜ ਜਾ, ਛੱਡ ਦੇ। ਚੱਲ ਘੇਰੇ ਕੱਢਿਆ ਆਇਆ ਬਾਈ ਨਵਾਂ ਹੀ। ਉਹ ਤੇਰੀ ਤੇਰੀ ਉਹ ਗਿਰ ਗਿਆ ਗਿਰ ਗਿਆ ਗਿਰ ਗਿਆ ਬਾਈ। ਪਹਿਲੀ ਵਾਰੀ ਆਇਆ ਨਾ, ਥੋੜੀ ਛਤਰੀ ਨੀਵੀਂ ਕਰ ਜੱਸੇ। ਪਹਿਲੀ ਵਾਰੀ ਘੇਰਾ ਕੱਢਿਆ ਨੇ, ਪਹਿਲੀ ਵਾਰੀ। ਹੁਣ ਤੱਕ ਇੱਕ ਵੀ ਘੇਰਾ ਨਹੀਂ ਕੱਢਿਆ ਤੇ ਨਾ ਕੋਠਾ ਦੇਖਿਆ ਇਹਨੇ। ਅਮਰਤ ਇੱਧਰ ਆ। ਕੋਈ ਨਾ ਬਾਈ ਛਤਰੀ ਨੀਵੀਂ ਕਰਦੇ ਆ, ਛਤਰੀ ਤੇ ਜਾਊਗਾ ਬੱਚੇ ਦੇਖ ਕੇ। ਕਰਦੇ ਕਰਦੇ ਨੀਵੀਂ। ਉਹਦਾ ਦਿਲ ਕਿਵੇਂ ਧੱਕ ਧੱਕ ਕਰਦਾ ਬੱਚੇ ਦਾ, ਦੇਖ ਓਏ। ਬਾਸ ਇੱਥੋਂ ਪਰੇ ਹੋ ਜਾ। ਹੋ ਗਿਆ। ਆਹ ਦੇਖੋ ਛਤਰੀ ਦਾ ਤਾਂ ਪੂਰੇ ਕੈੜੇ ਨੇ
ਲੱਭ ਜੀ ਇੱਥੇ
ਨਾ। ਇੱਥੇ ਇੱਥੇ ਰਹਿਣ ਦੇ, ਹਲੇ ਬੈਠੇ ਰਹਿਣ ਦੇ। ਬੈਠਣ ਦੀ ਹੈ ਬਾਈ, ਦਸ ਕੁ ਮਿੰਟ ਧੁੱਪ ਲੱਗ ਲਵੇ ਫੇਰ ਡਾਉਨੇ ਆ। ਆਪਾਂ ਛੇੜਦੇ ਆ ਬਾਈ ਹੁਣ ਬੱਚਿਆਂ ਨੂੰ। ਪਹਿਲਾਂ ਇੱਕ ਡਾ ਲੈਣਾ ਵੱਡਾ ਬੱਚਾ, ਜਿਹੜਾ ਦੋ ਕਢਾਈਆਂ ਕਰ ਲਈਆਂ ਇਹਨੇ, ਇਹਨੇ ਤਾਂ ਇੱਕ ਕਰੀ ਆ, ਇਹ ਉਤਰਦਾ ਨਹੀਂ ਫਿਰ। ਇਹਨੂੰ ਛੇੜਦੇ ਆ। ਉਹੀ ਗਿਆ ਪਹਿਲਾਂ ਉੱਪਰ ਜੱਸੇ, ਵਧੀਆ ਚੱਲ ਉੱਪਰ ਬੈਠ ਗਿਆ। ਹੁਣ ਇਹਨੂੰ ਛੇੜਦੇ ਆ। ਆ ਵੀ ਗਿਆ ਉੱਪਰ। ਉਹ ਦੋ ਨੂੰ ਡਾਉਣਾ ਨਹੀਂ, ਇਹਨੂੰ ਡਾਉਣਾ ਪਹਿਲਾਂ, ਇਹਨੂੰ ਇਹਨੂੰ। ਆ ਜਾ ਆ ਜਾ ਆ ਜਾ। ਇਹ ਪਹਿਲੀ ਵਾਰੀ ਆਇਆ ਉੱਪਰ ਹੈ।
ਭਾਈ ਰਹਿ ਗਿਆ ਮੈਂ ਛਤਰੀ।
ਹਾਂ ਚੱਲ ਵੀ ਤੂੰ। ਉਹ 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 ਚਾਰੇ ਗਏ ਉੱਥੇ। ਹੋ ਗਿਆ ਸੀ ਆਪਾਂ ਹਨਾ। ਹੁਣ ਫੇਰ
ਕਰੋ ਕੁਛ ਹੈ।
ਕਰਦੇ ਆ, ਚਲੋ ਕਰਦੇ ਆ ਹੀਲਾ ਕੋਈ। ਚਾਰੇ ਸਾਲੇ ਉੱਪਰ ਚਲੇ ਗਏ। ਲਓ ਬਈ ਜੱਸੂ ਹੁਣ ਡਾਉਣ ਲੱਗਿਆ ਬੱਚੇ, ਤੇ ਉਧਰ ਗਾਣੇ ਲੱਗੇ ਹੋਏ ਆ ਵਿਆਹ ਦੇ ਸਤਵੀਰ ਦੇ, ਤੇ ਮੈਂ ਕਿਹਾ ਕਾਪੀਰਾਈਟ ਨਾ ਜਾਵੇ ਤਾਂ ਉੱਚੀ ਬੋਲੀ ਜਾਂਦਾ ਮੈਂ। ਚਲੋ ਗਏ ਗਏ ਸਾਰੇ ਫੇਰ ਲੈ। ਓਕੇ ਰਿਪੋਰਟਾਂ ਸਾਰੀ ਉਧਰ ਗਏ ਹੋਣੇ ਤਾਂ ਆਪਣੇ ਹੀ ਜਗਰਾਤਾ ਕਰਾਉਣਗੇ। ਚਲੋ ਕੋਈ ਗੱਲ ਨਹੀਂ, ਕਰਦੇ ਇਹਨਾਂ ਦਾ ਹੀਲਾ ਬਾਈ। ਟੂਸੇ ਡੰਡੇ ਵਾਲਾ ਬੱਚਾ ਦਾ ਉੜ ਗਿਆ ਬਾਈ, ਜਿਹੜਾ ਕੱਲ ਉੜਿਆ ਤਾ, ਸੌਰੀ ਪਰਸੋਂ ਉੜਿਆ ਤਾ। ਬਸ ਕੱਢ ਲਵੇ ਘੇਰੇ ਦਸ ਕ। ਉੜ ਰਿਹਾ।
ਚੱਲ ਚੱਲ ਚੱਲ, ਕੱਢ ਲੈ ਕੱਢ ਲੈ ਗੇੜੇ ਸਾਲਿਆ, ਕੱਢ ਲੈ, ਕੱਢ ਲੈਣ ਦੇ ਅਸੇ ਦਸ ਕੁ ਗੇੜੇ ਕੱਢ ਲੈਣ ਦੇ। ਆਹ ਛਤਰੀ ਨੀਵੀਂ ਕਰ ਆ ਕੇ ਕੱਢਦਾ ਕੱਢਦਾ ਹੁਣ ਗੇੜੇ ਕੱਢ ਰਿਹਾ। ਛਤਰੀ ਨੀਵੀਂ ਕਰ ਲਾ, ਡਰਾ ਇਹਨੂੰ ਥੋੜਾ ਜਿਹਾ, ਗੇੜੇ ਕੱਢ ਲੂਗਾ। ਬਸ ਠੀਕ ਆ ਠੀਕ ਆ, ਇੰਨਾ ਕੇ ਨੀਵਾਂ ਕੱਢੀ ਜਾਊ ਗੇੜੇ। ਉਹ ਸਾਲਾ ਉਹ ਫੇਰ ਬੈਠ ਗਿਆ ਯਾਰ, ਉਹ ਕੋਠੀ ਤੇ ਬਾਈ ਫੇਰ ਬੈਠ ਗਿਆ। ਕੋਈ ਚੱਕਰ ਨਹੀਂ ਆ, ਉਹ ਬੈਠਿਆ ਦੇਖੋ ਕਿੱਥੇ। ਹੂੰ ਕਿੱਥੇ?
ਜੰਗਲ ਹੀ ਨੇ ਯਾਰ ਉਹ ਤਾਂ।
ਨਹੀਂ ਨਹੀਂ ਬਾਈ, ਜਿਹੜਾ ਕੋਠੀ ਤੇ ਬੱਚਾ ਬੈਠਾ ਟੂਸੇ ਡੰਡੇ ਵਾਲਾ ਯਾਰ, ਉੱਥੋਂ ਉੜਿਆ ਇੱਥੇ ਕਾ ਕੇ ਗਾਇਬ ਹੋ ਗਿਆ। ਪਤਾ ਹੀ ਨਹੀਂ ਲੱਗਦਾ ਕਿੱਥੇ ਵੜਿਆ ਯਾਰ, ਕਿੱਥੇ ਇੱਕਣ ਤਾਂ ਵੜਨੇ ਵਾਲਾ ਹੈ ਨਹੀਂ ਉਹ, ਚੰਗਾ ਭਲਾ ਉੜਨੇ ਵਾਲਾ ਬੱਚਾ ਹੈ ਯਾਰ, ਪਤਾ ਨਹੀਂ ਕਿੱਧਰ ਗਿਰਿਆ ਕਿੱਧਰ ਨਹੀਂ। ਚਲੋ ਦੇਖਦੇ ਆ, ਕੋਈ ਗੱਲ ਨਹੀਂ। ਜੱਸੂ ਲੱਗਿਆ ਬਾਈ ਬੱਚੇ ਡਾਊਨ ਹੁਣ। ਹਾਂ ਬਸ ਹੁਣ ਇਹਨਾਂ ਨੂੰ ਡਾਲਾ, ਉਹਦੇ ਕੋਲ ਖੜ ਜਾ ਛਤਰੀ ਦੇ, ਦੂਈ ਛਤਰੀ ਤਾਰ ਦੇ ਪਹਿਲਾਂ। ਬਾਈ ਉਹ ਬੱਚਾ ਪਤਾ ਨਹੀਂ ਕਿੱਥੇ ਗਿਆ ਟੂਸੇ ਡੰਡੇ ਵਾਲਾ ਸਾਲਾ, ਕਿਤੇ ਨਹੀਂ ਦਿਖ ਰਿਹਾ, ਕਿਤੇ ਵੀ, ਆਲੇ ਦੁਆਲੇ ਸਾਰੇ ਦੇਖ ਲਿਆ, ਕਿਤੇ ਨਹੀਂ ਦਿਖਦਾ। ਚਲੋ ਦੇਖਦੇ ਹਾਂ ਹੁਣ, ਕੋਈ ਗੱਲ ਨਹੀਂ ਆ ਬੱਚੇ ਡਾਲੀਏ ਪਹਿਲਾਂ। ਤੇ ਗੁਰੀ ਨੇ ਆ ਕਿਆ ਕਰ ਲਿਆ? ਓਹੋ ਆ ਕੀ ਕਰਦਾ? ਕੋਈ ਨਾ ਛਤਰੀ ਗਿਰ ਜਾਣੀ ਐ। ਉੜ ਗਿਆ ਉੜ ਗਿਆ ਉੜ ਗਿਆ, ਡਾਲੇ ਡਾਲੇ ਜੱਸੇ ਇਹਨੂੰ, ਉਹ ਵੀ ਉੜ ਗਿਆ। ਡਾਉਨੇ ਆ ਬਾਈ ਬੱਚੇ। ਉਹ ਛੋਟਾ ਬੱਚੇ ਦਾ ਡਰ ਆ ਸਾਨੂੰ ਵੀ ਉਹ ਨਾ ਕਿਤੇ ਇੱਧਰ ਉੱਧਰ ਹੋ ਜਾਵੇ। ਯਾਰ ਸਾਲਾ ਬੱਚਾ ਗਿਆ ਕਿੱਥੇ ਜੱਸੇ? ਹਾਂ ਡਾ ਦੇ। ਓਏ ਆ ਛਤਰੀ ਨਿਕਲ ਜਾਂਦੀ ਆ ਯਾਰ, ਉਹ ਛਤਰੀ ਦੇ ਕੋਲ ਹੋ ਜਾ, ਤੈਨੂੰ ਮੈਂ ਕਹਿਣਾ। ਹਾਂ ਇਹਨੂੰ ਫੜ ਲਾ, ਉਹਨਾਂ ਨੂੰ ਉੜਨ ਦੇ। ਚੱਲ ਡਰਾ ਕੇ ਡਾ ਇਹਨੂੰ ਥੋੜੇ ਜੇ। ਚਲੋ ਡਾ ਦਈਏ ਬਾਈ ਇਹਨਾਂ ਨੂੰ। ਅੱਗੇ ਬਾਈ ਦੋਏ ਆ ਲਾਲ ਚੀਨਾ ਤੇ ਆ ਟੂਸੇ ਵਾਲਾ, ਟੂਸੇ ਪੋਟੇ ਵਾਲਾ ਜਿਹੜਾ ਸਪੇਅਰ ਦੇਖੋ ਅੱਜ ਉਹ ਫਿਰਦਾ ਉੱਪਰ ਨੂੰ ਜਾਣ ਨੂੰ, ਅੱਜ ਦੂਆ ਨਹੀਂ ਜਾਂਦਾ। ਜੱਸੇ ਅੱਜ ਬੰਦ ਕਰ ਦੇਣਾ ਆਪਾਂ ਉਹ ਦੋ ਕੁ ਮਿੰਟ ਡਾ ਕੇ ਹੋਰ। ਅੱਜ ਆ ਇੱਕ ਬੱਚਾ ਨਾ ਜਿਹੜਾ ਲਾਲ ਬਿੱਟ ਦਾ ਬੱਚਾ, ਇਹਨੂੰ ਆਪਾਂ ਨੇ ਬੰਦ ਕਰ ਲੈਣਾ। ਇੱਕ ਆਹ ਉੜਦਾ ਦੇਖੋ, ਆਹ ਤਾਂ ਸਪੇਅਰ ਰੱਖਿਆ ਹੋਇਆ, ਪਰ ਐ ਨਹੀਂ ਪਤਾ ਕਈ ਵਾਰ ਸਪੇਅਰ ਹੀ ਕੰਮ ਕਰ ਜਾਂਦਾ ਹੁੰਦਾ ਬਾਹਰ। ਚਲੋ ਉੜਨ ਦੋ ਇਹਨਾਂ ਨੂੰ ਦਸ ਮਿੰਟ ਹੁਣ। ਤੇ ਆਹ ਦੇਖੋ ਕਿੱਥੇ ਲੱਗਿਆ ਟੂਸੇ ਪੋਟੇ ਵਾਲਾ, ਤੇ ਆਹ ਦੇਖੋ ਲਾਲ ਬੱਚਾ। ਤੇ ਹੁਣ ਇਹਨੂੰ ਥੋੜੇ ਜਿਹੇ ਘੇਰੇ ਕਢਾ ਲਈਏ ਇਹਦੇ।
ਚਲੋ ਬਸ ਕੱਢ ਗਿਆ, ਕੱਢ ਗਿਆ, ਕੱਢ ਗਿਆ, ਕੱਢ ਗਿਆ ਜੱਸੇ। ਚੱਲ ਮਾਰ ਭੜਕਾਈ ਮਾਰ। ਹਾਂ ਹਾਂ ਹਾਂ, ਆ ਪਹਿਲੀ ਵਾਰੀ ਦੇਖੋ ਬੱਚਾ, ਰੱਤਾ ਬੱਚਾ ਪਹਿਲੀ ਵਾਰੀ ਉਡਾਇਆ ਅੱਜ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਭੜਕਾਈ ਮਾਰਨੀ, ਹੋਰ ਪਾਸੇ ਨਾ ਜਾਵੇ। ਇਹ ਉੱਚੀ ਜਿਹੀ ਭੜਕਾਈ ਮਾਰ ਦੇ। ਬਸ ਆ ਗਿਆ, ਆ ਗਿਆ, ਆ ਗਿਆ। ਡਰਦਾ ਆ ਲਿਆ ਨਾ। ਓਹੋ, ਇਹ ਤਾਂ ਉੱਚਾ ਲੱਗਣ ਲੱਗ ਗਿਆ। ਜੱਸੇ ਮਾਰੀ, ਮਾਰੀ, ਮਾਰੀ। ਆ ਗਿਆ, ਆ ਰੇ, ਆਓ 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 ਆਓ। ਆ ਗਿਆ, ਆ ਗਿਆ, ਕੋਈ ਨਹੀਂ ਆ ਗਿਆ। ਆ ਇੱਕ ਤਾਂ ਆ ਗਿਆ। ਆਓ ਦੇਖੋ ਬੱਚਾ ਪਹਿਲੀ ਵਾਰੀ ਉੱਡਿਆ ਜਿਹੜਾ, ਉੱਚਾ ਹੋਣ ਲੱਗ ਗਿਆ। ਆਓ ਆ ਗਿਆ ਉੱਥੇ, ਇਹ ਆ ਗਿਆ, ਆ ਗਿਆ, ਆ ਗਿਆ, ਉੱਪਰਲੀ ਛਤਰੀ ਤੇ ਆ ਗਿਆ। ਉਹ ਵੀ ਆ ਗਿਆ। ਓਕੇ ਰਿਪੋਰਟਾਂ ਬਾਈ। ਦੂਜੇ ਬੱਚੇ ਦਾ ਤਾਰ ਲਏ ਤੇ ਤੇ ਜਿਹੜਾ ਆਪਣਾ ਬੱਚਾ ਕੋਠੀ ਤੋਂ ਗਾਇਬ ਹੋਇਆ ਉਹ ਨਹੀਂ ਲੱਭ ਰਿਹਾ। ਆਇਆ ਇੱਧਰ ਨੂੰ ਹੈ ਕਿਤੇ, ਜਾਂ ਤਾਂ ਕਿਤੇ ਅੰਦਰ ਵੜ ਗਿਆ, ਪਰ ਦਿਖਣਾ ਤਾਂ ਚਾਹੀਦਾ ਯਾਰ। ਇੱਧਰ ਮੈਂ ਦੇਖਣ ਆਇਆ ਹੁਣ, ਨਹੀਂ ਇੱਧਰ ਵੀ ਕਿਤੇ ਨਹੀਂ। ਤੇ ਚਲੋ ਦੇਖਦਾ ਮੈਂ ਆਹ ਕੋਠੇ ਦੇ ਉੱਪਰ ਜਾ ਕੇ ਦੇਖਦਾ, ਇੱਧਰਲੀ ਸਾਈਡ ਤੋਂ ਉੱਪਰ ਜਾ ਕੇ ਪਤਾ ਲੱਗੂਗਾ ਵੀ ਆ ਗਿਆ ਇੱਧਰ ਜਾਂ ਨਹੀਂ। ਇੱਧਰ ਤਾਂ ਨਹੀਂ ਹੈਗਾ ਬਾਈ, ਇੱਧਰ ਵੀ ਕਿਤੇ ਨਹੀਂ ਦਿਖਦਾ, ਕਿਤੇ ਨਹੀਂ, ਸਾਰੇ ਕਿਤੇ ਦੇਖ ਲਿਆ। ਇੱਧਰ ਆਇਆ, ਇੱਧਰ ਨੂੰ ਐ, ਉਹ ਕੋਠੀ ਤੋਂ ਆਏ ਬਸ ਵਿੱਚ ਨੂੰ ਆਇਆ, ਮੁੜ ਕੇ ਨਹੀਂ ਨਿਕਲਿਆ, ਪਤਾ ਨਹੀਂ ਕਿੱਧਰ ਨੂੰ ਗਿਆ ਈ ਯਾਰ। ਚਲੋ ਦੇਖਦਾ ਮੈਂ ਥੱਲੇ ਥੱਲੇ ਦੇਖਦਾ ਜਾ ਕੇ। ਬਾਈ ਕੁਝ ਨਹੀਂ ਪਤਾ ਲੱਗ ਰਿਹਾ ਬੱਚੇ ਦਾ ਯਾਰ, ਸਾਰੇ ਕਿਤੇ ਦੇਖ ਲਿਆ, ਸਾਰੇ ਕਿਤੇ ਕਿ ਸਾਰਿਆਂ ਦੇ ਘਰ ਕੋਠੇ, ਪਤਾ ਨਹੀਂ ਯਾਰ ਹੁਣ ਕਿੱਥੇ ਖੱਲ ਖੂੰਜੇ ਲੱਗਿਆ ਹੋਣਾ, ਕਿੱਥੇ ਬੈਠਾ ਹੋਣਾ। ਚਲੋ ਦੇਖਦੇ ਆਂ ਹੁਣ, ਟਰਾਈ ਤਾਂ ਮਾਰਾਂਗੇ ਹੀ। ਗੁਰੀਆ ਇਹਦੇ ਖੁੱਡਿਆਂ ਦੇ ਉੱਪਰ ਐਂ ਦਿਖਦਾ ਤਾਂ ਤੈਨੂੰ ਕਿਵੇਂ ਦਿਖਦਾ?
ਦਿਖਦਾ ਨਹੀਂ ਕੁਛ।
ਤੇਰਾ ਸਿਰ ਨਹੀਂ ਪਹੁੰਚਿਆ ਉੱਥੇ ਤੱਕ। ਦੇਖ ਖੜ ਜਾ, ਇਹਨੂੰ ਢੋਲ ਨੂੰ ਸਿੱਧਾ ਕਰ ਲਾ, ਦੂਰੋਂ ਹੀ ਦਿਖ ਜਾਣਾ ਜੇ ਹੋਇਆ। ਖੁੱਡੇ ਪਰ ਤਾਂ ਹੈ ਨਹੀਂ ਹੁਣ ਤਾਂ, ਕੱਦਾ ਉੜ ਜਾਂਦਾ ਉਹ ਕਿਤੇ ਬੈਠਣੇ ਵਾਲਾ ਤਾਂ ਇੱਕਣ ਵੜ ਗਿਆ ਕਿਸੇ ਦੇ ਘਰ ਉਹ ਅੰਦਰ ਅੰਦਰ ਕਿਤੇ। ਹਾਂ ਹੈ ਨਹੀਂ, ਨਹੀਂ ਉਰੇ ਕਿੱਥੇ ਆ ਯਾਰ, ਥੱਲੇ ਵੀ ਨਹੀਂ ਗਿਆ, ਇੱਧਰ ਵੀ ਨਹੀਂ ਕਿਤੇ। ਇੱਧਰ ਤਾਂ ਪਰ ਕਿੱਥੇ ਹੋਣਾ, ਆਹ ਖੁੱਡਾ ਹੀ ਬੰਦ ਹੈ, ਖੋਲਿਆ ਨਹੀਂ ਯਾਰ, ਹੈਰਾਨੀ ਦੀ ਉਹ ਗੱਲ ਹੈ ਬਾਈ। ਮੈਂ ਆਇਆ ਅੰਦਰ, ਮੈਨੂੰ ਲੱਗਦਾ ਆਪਣਾ ਕਾਕਟੇਲ ਮਰ ਗਿਆ ਯਾਰ। ਦੇਖੋ ਤਾਂ ਮਰਿਆ ਹੋਇਆ ਹੀ ਲੱਗਦਾ। ਲੈ ਗਰਦਨ ਮੁੜੀ ਪਈ ਆ। ਓਹੋ ਕੀ ਹੋ ਗਿਆ ਯਾਰ, ਅੰਦਰ ਤਾਂ ਠੰਡ ਵੀ ਨਹੀਂ ਇੰਨੀ ਠੰਡ ਗਿਆ ਉਹਨੇ ਜਮਾ ਹੀ ਉਹ ਨਹੀਂ। ਲੈ ਹਾਂ ਮਰ ਗਿਆ ਓਏ। ਨਾ ਨਾ ਜਿਉਂਦੇ ਜਿਉਂਦਾ ਹੈ।
ਕੀ ਹੋ ਗਿਆ ਇਹਨੂੰ? ਗਰਦਨ ਹਿਲਾਉਂਦਾ ਪਰ ਦੇਖਦੇ ਆ, ਚਲੋ ਇਹਨੂੰ ਦੇਖਦੇ। ਲਾਉਣਾ ਲਾਉਣਾ ਲਾਈਟ। ਬਾਈ ਅੱਜ ਤਾਂ ਨੁਕਸਾਨ ਹੀ ਹੋਈ ਜਾਂਦੇ, ਨਾ ਦੂਆ ਬੱਚਾ ਆਇਆ। ਕਾਕਟੇਲ ਵੀ ਆਪਣਾ ਜਿਹੜੇ ਹਾਲਾਤ ਲੱਗਦੇ ਨੇ ਨਾ, ਕੁਛ ਕੋਈ ਚੱਕਰ ਹੋ ਗਿਆ ਯਾਰ, ਇਹਨੂੰ ਬਚਦਾ ਲੱਗਦਾ ਨਹੀਂ ਮੈਨੂੰ ਜਿਹੜੇ ਹਿਸਾਬ ਨਾਲ ਹਾਲਾਤ ਨੇ ਉਹਦੇ। ਚਲੋ ਠੰਡਾ ਪਾਣੀ ਨਾ ਪੀ ਲਿਓ, ਗਰਮ ਪਾਣੀ ਪਾਉਂਦੇ ਆ। ਗਰਮ ਪਾਣੀ ਤੇ ਦਾਣੇ ਪਾ ਦਈਏ ਬਾਈ ਇਹਨਾਂ ਨੂੰ। ਸਾਰੇ ਕਬੂਤਰਾਂ ਨੂੰ ਬਾਈ ਪਾਤਾ ਦਾਣਾ ਪਾਣੀ, ਕੋਸਾ ਪਾਣੀ ਪਾਤਾ ਤੇ ਦਾਣਾ ਪਾਤਾ। ਤੇ ਬਸ ਹੁਣ ਇਹਨਾਂ ਨੂੰ ਅੱਧੇ ਘੰਟੇ ਤੱਕ ਬੰਦ ਕਰ ਦਾਂਗੇ ਤੇ ਦਾਣਾ ਪਾਣੀ ਚੁਕਾ ਕੇ, ਠੀਕ ਨਹੀਂ, ਠੰਡ ਠੰਡ ਤੋਂ ਪਹਿਲਾਂ ਬੰਦ ਕਰ ਦਾਂਗੇ। ਤੇ ਬਾਈ ਇੱਕ ਬੱਚਾ ਦੇਖ ਲਓ ਅੱਜ ਹੋਰ ਗਿਆ, ਹੋਰ ਬੱਚਾ ਘਟ ਗਿਆ ਸਾਡਾ, ਨੁਕਸਾਨ ਤੇ ਨੁਕਸਾਨ। ਤੇ ਕਾਕਟੇਲ ਦਾ ਵੀ ਸ਼ਾਇਦ ਬਚੇ, ਜਿਹੜੇ ਹਿਸਾਬ ਨਾਲ ਸਾਹ ਜਿਹੀ ਨੇ ਉਹ ਚ, ਮੇਰੇ ਹਿਸਾਬ ਨਾਲ ਤਾਂ ਘੰਟੇ ਅੱਧੇ ਘੰਟੇ ਚ ਹੋ ਜਾਊਗਾ ਪੂਰਾ। ਗੱਲ ਪਤਾ ਨਹੀਂ ਕੀ ਹੋਈ ਯਾਰ, ਐ ਸਹੀ ਦਾ ਨਾਲੇ ਦੇਖ ਲਓ ਹੁਣ ਅੰਦਰ ਕਮਰੇ 'ਚ ਐ ਨਿੱਘ 'ਚ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।